ਅਜੇ ਦਿਨ ਦਾ ਚੜ੍ਹਾਅ ਹੋਇਆ ਸੀ ਜਾਂ ਕਰਨਾਮੇ ਪਿੰਡ ਵਿੱਚ ਗੁਰਦੁਆਰੇ ਦੇ ਸਪੀਕਰ 'ਚ ਇੱਕ ਅਨਾਉਂਸਮੈਂਟ ਹੁੰਦੀ ਆ। ਇਹ ਅਨਾਉਂਸਮੈਂਟ ਤੁਹਾਡੇ ਪਿੰਡਾਂ 'ਚ ਵੀ ਕਈ ਵਾਰੀ ਹੋਈ ਹੋਊਗੀ। ਉਹਨਾਂ ਦਿਨਾਂ 'ਚ ਅਨਾਉਂਸਮੈਂਟ ਕਰਨ ਵਾਲਾ ਗ੍ਰੰਥੀ ਸਿੰਘ ਕਹਿੰਦਾ ਜੀ ਪਿੰਡ ਨੂੰ ਘੇਰਾ ਪੈ ਗਿਆ ਸੀਆਰਪੀ ਦਾ, ਪਿੰਡ ਦੇ ਵਿੱਚ ਖਾੜਕੂ ਲੁਕੇ ਹੋਣ ਦੀ ਗੱਲ ਆ। ਸੋ ਅਫਸਰਾਂ ਦੇ ਵੱਲੋਂ ਪਿੰਡ ਵਾਲਿਆਂ ਨੂੰ ਇੱਕ ਹਦਾਇਤ ਆ ਕਿ ਹਰ ਘਰ ਦੇ ਵਿੱਚ ਇੱਕ ਬਜ਼ੁਰਗ ਮਾਈ ਜਾਂ ਇੱਕ ਬਜ਼ੁਰਗ ਬਾਪੂ ਰਵੇ, ਬਾਕੀ ਸਾਰੇ ਦਾ ਸਾਰਾ ਜਿਹੜਾ ਪਿੰਡ ਆ ਇਕੱਠਾ ਹੋ ਕੇ ਤੇ ਸਰਕਾਰੀ ਸਕੂਲ ਦੀ ਗਰਾਊਂਡ ਵਿੱਚ ਆ ਜਾਵੇ। ਇਹ ਪਿੰਡੋਂ ਪਿੰਡੀ ਕਹਾਣੀ ਸੀ। ਫਿਰ ਸਰਕਾਰੀ ਸਕੂਲਾਂ ਦੀਆਂ ਗਰਾਊਂਡਾਂ ਦੇ ਵਿੱਚ ਖਿਲਾਰ ਕੇ ਲੋਕਾਂ ਨੂੰ ਕਿੱਦਾਂ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ ਸੀ, ਸਾਰੇ ਪਿੰਡ ਦੇ ਸਾਹਮਣੇ ਕਿੱਦਾਂ ਗੁਰਸਿੱਖਾਂ ਨੂੰ ਜਲੀਲ ਕੀਤਾ ਜਾਂਦਾ ਸੀ। ਉਹ ਚੀਜ਼ਾਂ ਤੁਸੀਂ ਬਹੁਤਿਆਂ ਨੇ ਆਪਣੇ ਪਿੰਡੇ ਉੱਤੇ ਚੰਗੀ ਤਰ੍ਹਾਂ ਹੰਡਾਈਆਂ ਨੇ ਤੇ ਵੇਖੀਆਂ ਨੇ। ਜਦੋਂ ਸਪੀਕਰ ਤੋਂ ਅਨਾਉਂਸਮੈਂਟ ਹੋਈ, ਆਵਾਜ਼ ਮਾਈ ਦੇ ਕੰਨਾਂ 'ਚ ਵੀ ਪਈ ਤੇ ਆਵਾਜ਼ ਤਿੰਨਾਂ ਖਾੜਕੂ ਸਿੰਘਾਂ ਦੇ ਕੰਨਾਂ 'ਚ ਵੀ ਪਈ। ਮਾਈ ਆਵਾਜ਼ ਮਾਰ ਕੇ ਕਹਿੰਦੀ, ਪੁੱਤ ਘੇਰਾ ਪੈ ਗਿਆ। ਤੇ ਜਥੇਦਾਰ ਭਾਈ ਪੱਪੂ ਗੋਰੇ ਦੇ ਕੋਲ ਖਲੋਤਾ ਭਾਈ ਪ੍ਰੇਮ ਸਿੰਘ ਕਹਿਣ ਲੱਗਾ, ਜਥੇਦਾਰਾ ਉਹ ਗੱਲ ਹੋਈ ਨਾ, ਅਸੀਂ ਆਖਿਆ ਸੀ ਸੀਆਈਡੀ ਮਗਰ ਮਗਰ ਹੀ ਤੁਰੀ ਫਿਰਦੀ ਆ, ਸੀਆਈਡੀ ਇੱਥੋਂ ਤੱਕ ਵੀ ਆ ਗਈ ਆ। ਇੰਨੇ ਚਿਰ ਨੂੰ ਵੱਡੇ ਘਰ 'ਚ ਬੈਠੀ ਵੱਡੀ ਨੂੰਹ ਉਹ ਆਪਣੇ ਫੱਟੀਆਂ ਵਾਲੇ ਦਰਵਾਜ਼ੇ ਨੂੰ, ਛੋਟੇ ਜਿਹੇ ਬੂਹੇ ਨੂੰ ਜਿੰਦਰਾ ਮਾਰ ਕੇ ਚਾਬੀ ਆਪਣੀ ਸੱਸ ਨੂੰ ਫੜਾਉਂਦੀ ਆ ਤੇ ਨਿੱਕੇ ਜਿਹੇ ਬੱਚੇ ਨੂੰ ਲੈ ਕੇ ਤੇ ਸਰਕਾਰੀ ਸਕੂਲ ਦੀ ਗਰਾਊਂਡ 'ਚ ਚਲੀ ਗਈ। ਹੁਣ ਘਰ ਦੇ ਵਿੱਚ ਤਿੰਨ ਖਾੜਕੂ ਆ ਤੇ ਇੱਕ ਕੱਲੀ ਮਾਈ ਆ। ਖਾੜਕੂਆਂ ਨੇ ਕੋਈ ਚਾਰਾ ਨਾ ਵੇਖਿਆ, ਉਹ ਤਿੰਨੇ ਖਾੜਕੂ ਭੱਜ ਕੇ ਤੇ ਅੰਦਰ ਨੂੰ ਜਾ ਵੜੇ। ਮਾਈ ਅਜੇ ਵਿਹੜੇ 'ਚ ਖਲੋਤੀ ਸੀ। ਜਾਂ ਆਰਪੀ ਸਿੰਘ ਤੇਜਾ ਉਸ ਵਿਹੜੇ ਦੇ ਵਿੱਚ ਆਇਆ, ਮਾਈ ਅੱਗੇ ਹੋ ਕੇ ਕੁਝ ਬੋਲਣ ਲੱਗੀ ਤੇ ਆਰਪੀ ਸਿੰਘ ਤੇਜੇ ਨੇ ਥਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ। ਮਾਈ ਬਾਜੀਆਂ ਖਾ ਕੇ ਧਰਤੀ ਤੇ ਜਾ ਡਿੱਗੀ। ਉਹਦੇ ਕੋਲ ਆ ਕੇ ਆਰਪੀ ਸਿੰਘ ਤੇਜਾ ਕਹਿੰਦਾ, ਬੁਰੜੀਏ ਕਿੱਥੇ ਤੇਰਾ ਜਵਾਈ ਪੱਪੂ ਗੋਰਾ? ਪਤਾ ਲੱਗਾ ਆਲੂ ਵਾਲੇ ਪ੍ਰਸ਼ਾਦੇ ਬਣਾ ਬਣਾ ਕੇ ਖਵਾਉਣ ਲੱਗੀ ਸਾਂ ਉਹਨਾਂ ਨੂੰ, ਕੱਢ ਕਿੱਥੇ ਵੜੇ ਆ, ਜਿਪਸੀ ਦੇ ਮਗਰ ਪਾ ਕੇ ਧੂ ਕੇ ਲੈ ਕੇ ਜਾਣੇ ਆ। ਮਾਈ ਨੂੰ ਇੱਕ ਰੰਗ ਆਵੇ ਇੱਕ ਰੰਗ ਜਾਵੇ, ਕਹਿੰਦੀ ਅਫਸਰੋ ਤੁਹਾਨੂੰ ਕਿਸੇ ਨੇ ਗਲਤ ਦੱਸਿਆ ਏ। ਆਰਪੀ ਸਿੰਘ ਤੇਜਾ ਕਹਿੰਦਾ ਕੋਈ ਨਹੀਂ ਲੱਭ ਲੈਨੇ ਆ, ਉਹ ਤੇ ਮਾਰਨੇ ਮਾਰਨੇ ਤੇਰਾ ਘਾਣ ਬੱਚਾ ਵੀ ਨਾਲ ਹੀ ਪੀੜ ਕੇ ਜਾਵਾਂਗੇ। ਹੁਣ ਪੁਜੀਸ਼ਨਾਂ ਲੈਂਦੀ ਲੈਂਦੀ ਸੀਆਰਪੀ ਅੰਦਰ ਵੱਲ ਨੂੰ ਵਧੀ, ਮਾਈ ਵਿਹੜੇ 'ਚ ਖਲੋਤੀ ਆ। ਪੁਲਿਸ ਵਾਲੇ ਅੰਦਰ ਚਲੇ ਗਏ, ਉਹਨਾਂ ਨੇ ਘਰ ਦਾ ਤੀਲਾ ਤੀਲਾ ਕਰ ਦਿੱਤਾ।
ਉਹਨਾਂ ਨੇ ਡਰਮ ਦੇ ਵਿੱਚੋਂ ਕਣਕ ਕੱਢ ਕੇ ਬਾਹਰ ਰੱਖ ਦਿੱਤੀ, ਬਿਸਤਰੇ ਬਾਹਰ ਕੱਢ ਦਿੱਤੇ, ਪੇਟੀਆਂ ਖਾਲੀ ਕਰ ਦਿੱਤੀਆਂ, ਤੂੜੀ ਵਾਲਾ ਕਮਰਾ ਵੇਖ, ਆਓ ਵੇਖ, ਆ ਵੇਖ, ਸਾਰਾ ਘਰ ਵੱਟ ਮਾਰ ਮਾਰ ਕੇ ਪੁੱਟ ਮਾਰਿਆ। ਤੇ ਆਰਪੀ ਸਿੰਘ ਤੇਜੇ ਦੇ ਕੋਲ ਬੰਦੇ ਆ ਕੇ ਕਹਿਣ ਲੱਗੇ, ਅਫਸਰ ਆ ਕੇ ਕਹਿਣ ਲੱਗੇ, ਜਨਾਬ ਇਨਫੋਰਮੇਸ਼ਨ ਗਲਤ ਮਿਲੀ ਆ, ਖਾੜਕੂ ਅੰਦਰ ਨਹੀਂ ਹੈਗੇ। ਮਾਈ ਦਾ ਵੀ ਇੱਕ ਵਾਰੀ ਰੰਗ ਉੱਡ ਗਿਆ ਵੀ ਮੁੰਡੇ ਤੇ ਤਿੰਨੇ ਅੰਦਰ ਨੂੰ ਹੀ ਗਏ ਸੀ ਭਲਾ, ਮੈਂ ਵਿਹੜੇ 'ਚ ਖਲੋਤੀ ਆ, ਮੁੰਡੇ ਅੰਦਰ ਨੂੰ ਗਏ ਆ, ਕੋਠੇ ਤੇ ਉਹ ਨਹੀਂ ਚੜੇ, ਮੇਰੇ ਲਾਗੋਂ ਬਾਹਰ ਉਹ ਨਹੀਂ ਨਿਕਲੇ, ਤੇ ਬਾਹਰ ਨਿਕਲਣ ਦਾ ਹੋਰ ਕੋਈ ਰਾਹ ਨਹੀਂ ਸਾਡੇ ਘਰ 'ਚ, ਮੁੰਡੇ ਵੜ ਕਿਹੜੇ ਬੰਨੇ ਗਏ? ਆਰਪੀ ਸਿੰਘ ਤੇਜਾ ਆਪਣੇ ਮੱਥੇ ਤੇ ਹੱਥ ਮਾਰ ਕੇ ਜਦੋਂ ਘਰੋਂ ਬਾਹਰ ਨਿਕਲਿਆ, ਅੱਗੇ ਸੀਆਈਡੀ ਵਾਲਾ ਖਲੋਤਾ ਸੀ। ਇਹਨੇ ਸੀਆਈਡੀ ਵਾਲਾ ਜਾ ਕੇ ਕਾਲਰ ਤੋਂ ਫੜ ਲਿਆ। ਕਹਿੰਦਾ ਤੂੰ ਤੇ ਕਹਿੰਦਾ ਪੱਪੂ ਗੋਰਾ ਬੰਦਿਆਂ ਸਮੇਤ ਇਸ ਘਰ 'ਚ ਵੜਿਆ ਏ, ਅਸੀਂ ਸਾਰੇ ਘਰ ਦਾ ਤੀਲਾ ਤੀਲਾ ਕਰ ਛੱਡਿਆ, ਸਾਨੂੰ ਬੰਦਾ ਕੋਈ ਨਹੀਂ ਲੱਭਾ। ਸੀਆਈਡੀ ਵਾਲੇ ਨੇ ਹੱਥ ਜੋੜ ਕੇ ਆਖਿਆ, ਜਨਾਬ ਮੇਰੀ ਜ਼ਬਾਨ ਕੱਟ ਲਿਓ ਭਾਵੇਂ ਬਾਅਦ 'ਚ, ਬੰਦੇ ਐਸੇ ਹੀ ਘਰ ਆ। ਉਹ ਕਹਿੰਦਾ ਹੱਦ ਹੋ ਗਈ, ਉਹ ਨਿੱਕੀ ਜੀ ਸੂਈ ਆ ਕਿ ਮਾਈ ਨੇ ਸਾਂਭ ਕੇ ਕਿਤੇ ਨੁੱਕਰ 'ਚ ਵਾੜਤੀ। ਅਕਸਰ ਬੰਦੇ ਆ ਤੇ ਨਾ ਉਹਨਾਂ ਕੋਲ ਅਸਲਾ ਵਾ, ਤੂੰ ਕਹਿੰਦਾ ਵੀ ਬੰਦੇ ਅੰਦਰ ਆ, ਅਸੀਂ ਘਰ ਛੱਡਿਆ ਕੋਈ ਨਹੀਂ, ਬੰਦੇ ਅੰਦਰ ਨਹੀਂ ਹੈਗਾ। ਕਹਿੰਦਾ ਜਨਾਬ ਫੇਰ ਜਾਓ। ਅਜੇ ਮਾਈ ਆਪਣੇ ਹੌਸਲੇ 'ਚ ਕੱਪੜੇ ਝਾੜਦੀ ਸੀ ਆਪਣੇ, ਜਾਂ ਆਰਪੀ ਸਿੰਘ ਤੇਜਾ ਦੂਜੀ ਵਾਰੀ ਘਰ ਆ ਗਿਆ। ਕਹਿੰਦਾ ਬੁਰੜੀਏ ਸਾਡੇ ਨਾਲ ਲੁਕਣ ਮੀਚੀ ਨਾ ਖੇਡੀ। ਉਹ ਕਹਿੰਦੀ ਅਫਸਰੋ ਕਾਹਦੀ ਲੁਕਣ ਮੀਚੀ, ਤੁਸੀਂ ਘਰ ਲੱਭ ਲਿਆ, ਸਾਰਾ ਫੋਲ ਲਿਆ, ਮੁੰਡੇ ਤੁਹਾਨੂੰ ਨਹੀਂ ਲੱਭੇ। ਉਹ ਕਹਿੰਦਾ ਤਲਾਸ਼ੀ ਅਸੀਂ ਫੇਰ ਕਰਨੀ ਆ। ਹੁਣ ਮਾਈ ਨੂੰ ਹੌਸਲਾ ਜਿਹਾ ਹੋ ਗਿਆ ਸੀ ਵੀ ਬੰਦੇ ਕਿਤੇ ਨਾ ਕਿਤੇ ਵੜ ਗਿਆ, ਮੇਰੇ ਸਿਰੋਂ ਬਲਾ ਟਲੀ ਹੋਣਾ। ਹੁਣ ਜਿਹੜੀ ਗੱਲ ਹੋਣੀ ਆ ਹੰਨੇ ਬੰਨੇ ਦੀ ਹੋਣੀ ਆ, ਜਦੋਂ ਹੋਈ ਤਾੜ ਤਾੜੀ ਹੋਣੀ ਆ ਜਿਹੜੇ ਪਾਸਿਓਂ ਵੀ ਹੋਈ। ਉਹ ਕਹਿੰਦੀ ਜਾ ਕੇ ਲੱਭ ਲਓ। ਸੀਆਰਪੀ ਦੂਜੀ ਵਾਰੀ ਅੰਦਰ ਨੂੰ ਵੜੀ, ਉਹ ਘਰ ਦੀ ਤਲਾਸ਼ੀ ਲੈਣ ਲੱਗ ਪਏ। ਤੇ ਵਿਹੜੇ 'ਚ ਖਲੋਤੇ ਖਲੋਤੇ ਆਰਪੀ ਸਿੰਘ ਤੇਜੇ ਦਾ ਧਿਆਨ ਜਿਹੜਾ ਵਿਹੜੇ ਦੇ ਵਿੱਚ ਵੱਡੀ ਨੂੰਹ ਦਾ ਦਰਵਾਜ਼ਾ ਸੀ ਛੋਟਾ ਜਿਹਾ, ਉਹਦੇ ਵੱਲ ਗਿਆ। ਕਹਿੰਦਾ ਆਹ ਘਰ ਕਿੰਨਾ ਦਾ ਵਾ? ਮਾਈ ਕਹਿੰਦੀ ਜੀ ਵੱਡੀ ਨੂੰਹ ਦਾ। ਉਹ ਗੁਰਦੁਆਰੇ ਦੀ ਅਨਾਉਂਸਮੈਂਟ ਸੁਣ ਕੇ ਨਿੱਕੇ ਜਿਹੇ ਬੱਚੇ ਨੂੰ ਲੈ ਕੇ ਤੇ ਸਰਕਾਰੀ ਸਕੂਲੇ ਚਲੀ ਗਈ ਆ। ਆਰਪੀ ਸਿੰਘ ਤੇਜਾ ਕਹਿੰਦਾ ਜਿੰਦਰਾ ਵੱਜਾ ਵਾ, ਚਾਬੀ ਲਿਆ ਫੜਾ। ਉਹ ਕਹਿੰਦੀ ਨਾ ਅਫਸਰੋ ਚਾਬੀ ਮੇਰੇ ਕੋਲ ਨਹੀਂ ਹੈਗੀ। ਚਾਬੀ ਜਦੋਂ ਕਿ ਉਹਦੇ ਕੋਲ ਸੀ। ਉਹ ਕਹਿੰਦੀ ਮੇਰੀ ਨੂੰਹ ਦਾ ਸੁਭਾਅ ਬੜਾ ਹੋਰ ਤਰ੍ਹਾਂ ਦਾ ਏ, ਪਿੰਡ ਦਾ ਨੰਬਰਦਾਰ ਲਾਇਓ, ਸਰਪੰਚ ਲਾਇਓ, ਮੇਰੇ ਵੱਲੋਂ ਬੂਹੇ ਨੂੰ ਅੱਗ ਲਾ ਦਿਓ, ਮੈਂ ਨਹੀਂ ਕਹਿੰਦੀ, ਪਰ ਬੂਹਾ ਮੈਂ ਨਹੀਂ ਜੇ ਤੋੜਨ ਦੇਣਾ। ਆਰਪੀ ਸਿੰਘ ਤੇਜਾ ਕਹਿੰਦਾ ਤੋੜ ਲੈਨੇ ਆ। ਉਹਨਾਂ ਨੇ ਵੱਡੀ ਨੂੰਹ ਦਾ ਦਰਵਾਜ਼ਾ ਤੋੜਿਆ। ਹੁਣ ਸੀਆਰਪੀ ਦੂਜੇ ਘਰ ਜਾ ਵੜੀ।
ਉਹਨਾਂ ਨੇ ਦੂਜੇ ਘਰ ਦਾ ਵੀ ਤੀਲਾ ਤੀਲਾ ਹੀ ਕਰ ਦਿੱਤਾ ਫੜ ਕੇ, ਕੱਖ ਨਾ ਛੱਡਿਆ। ਬੰਦੇ ਆ ਕੇ ਆਰਪੀ ਸਿੰਘ ਤੇਜੇ ਨੂੰ ਕਹਿੰਦੇ, ਜਨਾਬ ਬੰਦੇ ਨਹੀਂ ਜੇ ਹੈਗੇ। ਜਨਵਰੀ ਦਾ ਮਹੀਨਾ ਤੇ ਆਰਪੀ ਸਿੰਘ ਤੇਜੇ ਦੇ ਮੱਥੇ ਤੋਂ ਤ੍ਰਿਪ ਤ੍ਰਿਪ ਕਰਕੇ ਮੁੜਕਾ ਧਰਤੀ ਤੇ ਡਿੱਗੇ। ਬੰਦੇ ਕਹਿੰਦੇ, ਜਨਾਬ ਖਾੜਕੂ ਇੱਥੇ ਨਹੀਂ ਜੇ ਹੈਗੇ, ਅਸੀਂ ਦੋਵੇਂ ਘਰ ਫੋਲ ਮਾਰੇ ਆ। ਆਰਪੀ ਸਿੰਘ ਤੇਜਾ ਕਹਿੰਦਾ ਚਲੋ। ਅਗਲੇ ਬੰਨੇ ਸੀਆਈਡੀ ਵਾਲਾ ਵੇਖ ਕੇ ਤੈਨੂੰ ਫੇਰ ਵੱਟ ਜਿਹਾ ਚੜ ਗਿਆ। ਉਹ ਕਹਿੰਦਾ ਤੂੰ ਕਹਿੰਦਾ ਮੇਰਾ ਸਿਰ ਤੇ ਤੁਹਾਡੀਆਂ ਜੁੱਤੀਆਂ ਮਾਰੀਏ ਫਿਰ ਜੁੱਤੀਆਂ ਤੇਰੇ ਸਿਰ 'ਚ। ਟਾਊਟ ਬੰਦਾ ਕਹਿੰਦਾ, ਜਨਾਬ ਜੁੱਤੀਆਂ ਕੀ ਮਾਰਨੀਆਂ, ਮੇਰੀ ਬੋਟੀ ਬੋਟੀ ਕਰ ਲੋ, ਪਰ ਇੱਕ ਵਾਰੀ ਆਖੇ ਲਾ ਕੇ ਦੁਬਾਰਾ ਮੁੜੋ, ਇੱਕ ਵਾਰੀ ਫੇਰ ਜਾਓ। ਬੰਦੇ ਉਸੇ ਘਰ ਆ, ਜਾਂ ਕੋਈ ਨੁੱਕਰ ਛੁੱਟਦੀ ਆ ਜਾਂ ਕੋਈ ਜਗ੍ਹਾ ਛੁੱਟਦੀ ਆ, ਕੋਈ ਨਾ ਕੋਈ ਥਾਂ ਇਹੋ ਜਿਹੀ ਹੈਗੀ ਆ ਜਿੱਥੇ ਖਾੜਕੂ ਵੜੇ ਆ, ਪਰ ਤੁਹਾਨੂੰ ਨਹੀਂ ਜੇ ਲੱਭਦੇ, ਪਰ ਬੰਦੇ ਇੱਥੇ ਹੀ ਆ। ਆਰਪੀ ਸਿੰਘ ਤੇਜਾ ਤੀਜੀ ਵਾਰੀ ਆਇਆ ਤੇ ਮਾਈ ਨੂੰ ਮੋਢੇ ਤੋਂ ਫੜ ਕੇ ਪੂਰੇ ਜ਼ੋਰ ਨਾਲ ਲਾ ਕੇ ਕਹਿੰਦਾ, ਮਾਤਾ ਤੇਰਾ ਕੱਖ ਨਹੀਂ ਮੈਂ ਰਹਿਣ ਦੇਣਾ, ਮੁੰਡੇ ਦੱਸ ਕਿੱਥੇ ਵਾੜੇ ਆ। ਹੁਣ ਮਾਈ ਨੂੰ ਹੌਸਲਾ ਹੋ ਗਿਆ ਵੀ ਜੇ ਦੋ ਵਾਰੀ ਨਹੀਂ ਲੱਭੇ ਤਾਂ ਤੀਜੀ ਵਾਰੀ ਕਿੱਥੋਂ ਲੱਭ ਚੱਲੇ ਆ। ਉਹ ਕਹਿੰਦੀ, ਅਫਸਰੋ ਤੁਸੀਂ ਆਪ ਆਏ ਜੇ, ਮੁੜ ਜਾਂਦੇ ਰਹੇ ਜੇ, ਦੋ ਵਾਰੀ ਤੁਸੀਂ ਘਰ ਦੀ ਤਲਾਸ਼ੀ ਕਰ ਲਈ, ਜਾਓ ਤੀਜੀ ਵਾਰੀ ਤਲਾਸ਼ੀ ਕਰ ਲਓ। ਇੰਨੇ ਚਿਰ ਨੂੰ ਮਾਈ ਨੇ ਨਾ, ਜਦੋਂ ਸੀਆਰਪੀ ਵਾਲੇ ਬਾਹਰ ਗਏ ਸੀ ਤੀਜੀ ਵਾਰੀ, ਉਹਨੇ ਨਵਾਂ ਜਿੰਦਰਾ ਲਿਆ ਕੇ ਤੇ ਵੱਡੀ ਨੂੰਹ ਦੇ ਘਰ ਨੂੰ ਮਾਰ ਦਿੱਤਾ ਸੀ ਤੇ ਚਾਬੀ ਆਪਣੀ ਜੇਬ 'ਚ ਪਾ ਲਈ ਸੀ ਉਹਨੇ। ਆਰਪੀ ਸਿੰਘ ਤੇਜਾ ਬੰਦਿਆਂ ਨੂੰ ਕਹਿੰਦਾ ਵੀ ਹੁਣ ਐਨ ਸੁੰਘਦੇ ਜਾਇਓ ਧਰਤੀ ਨੂੰ, ਬੰਦੇ ਇੱਥੇ ਆ। ਜਦੋਂ ਬੰਦੇ ਅੰਦਰ ਨੂੰ ਗਏ, ਵਾਪਸ ਆਏ, ਉਹ ਫੇਰ ਆ ਕੇ ਕਹਿੰਦੇ, ਜਨਾਬ ਇੱਥੇ ਕੁਝ ਨਹੀਂ ਹੈਗਾ। ਆਰਪੀ ਸਿੰਘ ਤੇਜਾ ਜਦੋਂ ਪਛਾਣ ਨੂੰ ਮੁੜਨ ਲੱਗਾ, ਮਗਰਲੇ ਕਮਰੇ ਵਿੱਚੋਂ ਇੱਕ ਸਿਪਾਹੀ ਨੇ ਆਵਾਜ਼ ਮਾਰ ਕੇ ਆਖਿਆ, ਅਫਸਰੋ ਬੰਦੇ ਲੱਭ ਗਏ ਆ, ਬੰਦੇ ਇੱਥੇ ਹੀ ਆ। ਕਹਿੰਦਾ ਕਿੱਥੇ? ਉਹ ਕਹਿੰਦਾ ਇੱਧਰ ਆਓ। ਅੰਦਰਲੇ ਬੰਨੇ ਗੋਲੀਆਂ ਖਿਲ ਰਹੀਆਂ ਸੀ, ਰਾਉਂਡ ਧਰਤੀ ਤੇ ਖਿਲਰੇ ਪਏ ਸੀ, ਇੱਕ ਝੋਲਾ ਪਿਆ ਸੀ। ਹੋਇਆ ਅਸਲ 'ਚ ਪਤਾ ਕੀ, ਉਹ ਜਿਹੜਾ ਮਾਈ ਦਾ ਘਰ ਸੀ ਵਿੱਚ ਵੱਜੀ ਸੀ ਕੰਧ, ਇੱਕ ਦਰਵਾਜ਼ਾ ਤੇ ਬਾਹਰ ਸੀ, ਪਰ ਪੁਰਾਣੇ ਬਜ਼ੁਰਗਾਂ ਨੂੰ ਪਤਾ ਵੀ ਜਦੋਂ ਲੋਕਾਂ ਦੇ ਘਰਾਂ 'ਚ ਵੰਡ ਹੁੰਦੀ ਸੀ, ਇੱਧਰ ਉੱਧਰ ਆਉਣ ਜਾਣ ਵਾਸਤੇ ਮਗਰਲੇ ਕਮਰੇ 'ਚ ਵੀ ਇੱਕ ਖਿੜਕੀ ਜੀ ਰੱਖ ਲੈਂਦੇ ਹੁੰਦੇ ਸੀ, ਬੰਦਾ ਕੋਈ ਇੱਧਰ ਨੂੰ ਚੱਲ ਗਿਆ, ਕੋਈ ਇੱਧਰ ਨੂੰ ਚੱਲ ਗਿਆ। ਤੇ ਉਹਨਾਂ ਦੋਵਾਂ ਖਿੜਕੀਆਂ ਦੇ ਅਗਲੇ ਬੰਨੇ ਲੱਗੀਆਂ ਸੀ ਅਲਮਾਰੀਆਂ ਫਿੱਟ ਕਰਕੇ।
ਜਦੋਂ ਖਾੜਕੂਆਂ ਨੇ ਮਾਈ ਵਾਲੇ ਪਾਸੇ ਦੀ ਤਲਾਸ਼ੀ ਕੀਤੀ, ਪੁਲਿਸ ਨੇ ਮਾਈ ਵਾਲੇ ਪਾਸੇ ਦੀ ਤਲਾਸ਼ੀ ਕੀਤੀ, ਖਾੜਕੂ ਅਲਮਾਰੀਆਂ ਧੂ ਕੇ ਦੇ ਦੂਜੇ ਬੰਨੇ ਜਾ ਵੜੇ ਸੀ। ਜਦੋਂ ਉਹਨਾਂ ਨੇ ਦੂਜਾ ਬੰਨਾ ਫੋਲਿਆ, ਖਾੜਕੂ ਅਲਮਾਰੀਆਂ ਧੂ ਕੇ ਇੱਧਰ ਆ ਜਾਂਦੇ ਰਹੇ, ਉਹ ਤੇ ਖੇਡਦੇ ਰਹੇ ਲੁਕਣ ਮੀਚੀ। ਪਰ ਜਦੋਂ ਐਤਕੀ ਭੱਜੇ, ਉਹਨਾਂ ਦਾ ਰੌਂਦਾਂ ਵਾਲਾ ਇੱਕ ਝੋਲਾ ਧਰਤੀ ਤੇ ਜਾ ਡਿੱਗਾ ਸੀ। ਆਰਪੀ ਸਿੰਘ ਤੇਜਾ ਕਹਿੰਦਾ, ਜਨਾਬ ਬੰਦੇ ਲੱਭ ਗਏ। ਉਹ ਕਹਿੰਦਾ ਪਾਓ ਘੇਰਾ। ਇਹਦਾ ਮਤਲਬ ਬੰਦੇ ਐਸ ਘਰ ਦੇ ਵਿੱਚ ਵੜੇ ਆ। ਜਦੋਂ ਭੱਜ ਕੇ ਬਾਹਰ ਆਏ, ਅਗਲੇ ਬੰਨੇ ਜਿੰਦਰਾ ਨਵਾਂ ਵੱਜਾ, ਮਾਈ ਨੇ ਮਾਰ ਕੇ ਚਾਬੀ ਜੇਬ 'ਚ ਪਾ ਲਈ। ਆਰਪੀ ਸਿੰਘ ਤੇਜਾ ਕਹਿੰਦਾ, ਬੁਰੜੀਏ ਹੁਣ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ, ਬੰਦੇ ਇੱਥੇ ਹੀ ਆ, ਆ ਜਿੰਦਰਾ ਖੋਲ, ਮੈਂ ਪੱਪੂ ਗੋਰਾ ਜਿਪਸੀ ਦੇ ਮਗਰ ਪਾ ਕੇ ਤੇ ਧੂ ਕੇ ਖੜਨਾ ਬਟਾਲੇ ਤੱਕ। ਸਾਹਮਣੇ ਫੱਟੀਆਂ ਸੀ ਤੇ ਫੱਟੀਆਂ ਦੇ ਮਗਰਲੇ ਬੰਨੇ ਦੂਰ ਕੰਧ ਨਾਲ ਟੋਕਾ ਲੱਗਾ ਸੀ ਤੇ ਟੋਕੇ ਦੇ ਬਿਲਕੁਲ ਨਾਲ ਉਹ ਤਿੰਨੇ ਖਾੜਕੂ ਪੋਜੀਸ਼ਨ ਲੈ ਕੇ ਬੈਠੇ ਸੀ। ਭਾਈ ਪੱਪੂ ਗੋਰੇ ਦੇ ਮੋਢੇ ਉੱਤੇ ਸੀ ਜੀਪੀਐਮ। ਜੀਪੀਐਮ ਮਤਲਬ ਜਨਰਲ ਪਰਪਸ ਮਸ਼ੀਨ ਗਨ, ਜਿੱਧਰ ਚੱਲਦੀ ਸੀ ਆ ਸੱਥਰ ਹੀ ਵਿਛਾਈ ਆਉਂਦੀ ਸੀ। ਇਧਰਲੇ ਬੰਨਿਓ ਤਿੰਨਾਂ ਜਾਣਿਆਂ ਨੇ ਬਾਹਰੋਂ ਦਰਵਾਜ਼ਾ ਖੁੱਲਦਾ ਵੇਖਣ ਲੱਗੇ ਤੇ ਭਾਈ ਦਲਜੀਤ ਸਿੰਘ ਕਹਿਣ ਲੱਗਾ, ਜਥੇਦਾਰਾ ਇਹਨਾਂ ਨੇ ਬੂਹਾ ਖੋਲ ਕੇ ਅੰਦਰ ਲੰਘ ਆਉਣਾ ਹੈ, ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈ, ਕੁਝ ਨਾ ਕੁਝ ਕਰਨਾ ਚਾਹੀਦਾ। ਹੁਣ ਖਾੜਕੂ ਦਾ ਕਿਰਦਾਰ ਵੇਖੋ, ਖਾੜਕੂ ਦਾ ਜੀਵਨ ਵੇਖੋ। ਉਹ ਕਹਿਣ ਲੱਗਾ, ਸਿੰਘੋ ਕਰਨਾ ਤੇ ਬਹੁਤ ਕੁਝ ਆ, ਪਰ ਉਹ ਬੂਹੇ ਦੇ ਵਿੱਚ ਮਾਈ ਖਲੋਤੀ ਆ, ਮੈਨੂੰ ਮਰਨਾ ਪਰਵਾਨ ਹੈ ਪਰ ਮਾਈ ਨਹੀਂ ਮਰਨ ਦੇਣੀ, ਕਿਉਂਕਿ ਇਹ ਉਹੋ ਹੀ ਮਾਂ ਵਾ ਜਿਹੜੀ ਸਵੇਰ ਦੀ ਸਾਡੇ ਵਾਸਤੇ ਆਲੂ ਵਾਲੇ ਪ੍ਰਸ਼ਾਦੇ ਲਾਉਂਦੀ ਫਿਰਦੀ ਸੀ। ਨਜਾਇਜ਼ ਬੰਦਾ ਮੇਰੇ ਹੱਥੋਂ ਨਹੀਂ ਅੱਜ ਤੱਕ ਮਰਿਆ, ਨਾ ਮੈਂ ਮਰਨ ਦੇਣਾ ਵਾ। ਉਹਨੇ ਨਾਲ ਹੀ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ ਕਰ ਕਿਰਪਾ, ਇੱਕ ਵਾਰੀ ਮਾਈ ਵਿਹੜੇ ਚੋਂ ਬਾਹਰ ਕੱਢ ਦੇ, ਫਿਰ ਦੱਸੀਏ ਮੁਕਾਬਲਾ ਕਰੀਦਾ ਕਿੱਦਾਂ। ਨਕਲੀ ਦੇ ਬੜੇ ਬਣਾਏ, ਅਸਲੀ ਇਹਨਾਂ ਨੂੰ ਕਰਕੇ ਵਿਖਾਉਂਦੇ ਆ। ਹੁਣ ਮਾਈ ਨੇ ਜੇਬ ਚੋਂ ਕੁੰਜੀ ਕੱਢੀ, ਜੇਬ ਚਾਬੀ ਕੱਢੀ। ਹੁਣ ਬੁੱਢੇ ਹੱਥ ਸੀ, ਉਹ ਜਦੋਂ ਜਿੰਦਰਾ ਖੋਲਣ ਲੱਗੀ ਚਾਬੀ ਤਿਲਕ ਕੇ ਪਾਸੇ ਚਲੀ ਗਈ। ਜਦੋਂ ਚਾਬੀ ਤਿਲਕੀ ਤੇ ਆਰਪੀ ਸਿੰਘ ਤੇਜੇ ਕੋ ਰਿਹਾ ਨਾ ਗਿਆ, ਉਹਨੇ ਮਾਤਾ ਨੂੰ ਵਾਲਾਂ ਤੋਂ ਫੜ ਕੇ ਪਛਾਣ ਕੀਤਾ, ਕਹਿੰਦਾ ਚੱਲ ਬੁੱਢੀਏ ਘਰੋਂ ਬਾਹਰ, ਅਸੀਂ ਜਿੰਦਰਾ ਖੋਲ ਕੇ ਵਿਖਾਵਾਂਗੇ। ਪੱਪੂ ਗੋਰਾ ਕਹਿੰਦਾ ਬਣ ਗਈ ਜੇ ਗੱਲ, ਬਸ ਇਹੋ ਗੱਲ ਹੈ। ਮਾਈ ਪਾਸੇ ਕਰਾਉਣੀ ਸੀ ਨਾ, ਮਾਈ ਹੋ ਗਈ ਜੇ ਪਾਸੇ। ਹੁਣ ਇਹ ਸਾਡਾ ਵਿਗਾੜ ਕੱਖ ਨਹੀਂ ਸਕਦੇ, ਇਹ ਸਾਡਾ ਵਿਗਾੜ ਕੱਖ ਨਹੀਂ ਸਕਦੇ। ਹੁਣ ਜੋ ਹੋਊਗੀ ਗੁਰੂ ਦੇ ਭਾਣੇ ਅੰਦਰ ਹੋਊਗੀ। ਨਾਲ ਦੇ ਕਹਿਣ ਲੱਗੇ, ਜਥੇਦਾਰਾ ਕਰਨਾ ਕੀ ਆ? ਭਾਈ ਪੱਪੂ ਗੋਰਾ ਕਹਿੰਦਾ ਕਰਨਾ ਇਹ ਆ ਕਿ ਇਹ ਬੂਹਾ ਖੋਲੇ, ਮੈਂ ਦੱਬੇ ਦੱਬੇ ਪੈਰੀ ਬਿਲਕੁਲ ਲਾਗੇ ਚਲਾ ਜਾਣਾ ਵਾ, ਜਦੋਂ ਕੁੰਡਾ ਖੋਲੂਗਾ ਮੈਂ ਲੱਤ ਮਾਰ ਕੇ ਤੇ ਬੂਹਾ ਇਹਦੇ ਵੱਲ ਖੋਲੂੰਗਾ। ਜਦੋਂ ਬੂਹਾ ਇਹਦੇ ਵੱਲ ਖੁੱਲਾ, ਤੇ ਤੁਹਾਡੇ ਕੋਲ ਦੋ ਤਿੰਨ ਸਕਿੰਟ ਹੋਣੇ ਨਾ, ਕਰੀ ਪਛਾਣ ਨੂੰ ਹੋਣਾ ਹੀ ਹੋਣਾ ਵਾ। ਇਹ ਤੇ ਕੁਦਰਤੀ ਗੱਲ ਆ ਨਾ। ਤੁਸੀਂ ਘਰ ਦਾ ਬੂਹਾ ਖੋਲੋ ਤੇ ਤੁਹਾਡਾ ਬੂਹਾ ਖੋਲਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਨਿਆਣਾ ਧੱਕਾ ਮਾਰ ਦੇ ਜਾਂ ਘਰ ਦਾ ਕੋਈ ਬੰਦਾ ਬੂਹਾ ਖੋਲ ਦੇ, ਤੁਸੀਂ ਇੱਕ ਵਾਰੀ ਤੇ ਡਰ ਕੇ ਪਛਾਣ ਸਾਰੇ ਹੀ ਹੁੰਦੇ ਹੋ। ਤੇ ਭਾਈ ਪੱਪੂ ਗੋਰਾ ਕਹਿੰਦਾ ਵੀ ਇਹ ਕੁੰਡਾ ਖੋਲ ਕੇ ਅੰਦਰ ਨੂੰ ਵੜੇ, ਮੈਂ ਲੱਤ ਮਾਰ ਕੇ ਬੂਹਾ ਬਾਹਰ ਨੂੰ ਖੋਲ ਦੇਣਾ। ਬਸ ਉਹ ਜਿਹੜੇ ਦੋ ਤਿੰਨ ਸਕਿੰਟ ਹੁੰਦੇ ਆ ਨਾ, ਢਾਹ ਲਓ ਜਿੰਨੇ ਢਾਏ ਜਾਂਦੇ ਆ ਤੇ ਦੱਸਾਂਗੇ ਇਹਨਾਂ ਨੂੰ ਮੁਕਾਬਲਾ ਕਰੀਦਾ ਕਿੱਦਾਂ। ਆਰਪੀ ਸਿੰਘ ਤੇਜੇ ਨੇ ਜਿੰਦਰਾ ਖੋਲਿਆ, ਇਧਰੋਂ ਭਾਈ ਪੱਪੂ ਗੋਰਾ ਚੱਲਦਾ ਚੱਲਦਾ ਬੂਹੇ ਦੇ ਕੋਲ ਆ ਗਿਆ। ਆਰਪੀ ਸਿੰਘ ਤੇਜਾ ਕੁੰਡਾ ਖੋਲਣ ਲੱਗਾ, ਮਰਦ ਨੇ ਮਾਰ ਕੇ ਲੱਤ ਬੂਹਾ ਬਾਹਰ ਨੂੰ ਖੋਲਿਆ। ਜਦੋਂ ਬੂਹਾ ਖੁੱਲਿਆ ਤੇ ਆਰਪੀ ਸਿੰਘ ਤੇਜੇ ਦੇ ਸਮੇਤ ਸੀਆਰਪੀ ਵਾਲੇ ਜਦੋਂ ਵਿਹੜੇ ਵੱਲ ਨੂੰ ਭੱਜੇ, ਬਸ ਇਹੋ ਹੀ ਇੱਕ ਟਾਈਮ ਸੀ, ਮਰਦ ਨੇ ਮੋਢੇ ਤੋਂ ਲਾਈ ਜੀਪੀਐਮ, ਉਹਦੇ ਮੱਥੇ ਤੇ ਪਈ ਤਿਉੜੀ, ਉਹਦੀਆਂ ਅੱਖਾਂ ਵਿੱਚ ਆਈ ਲਾਲੀ, ਉਹਨੇ ਮਾਰ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ। ਉਸ ਮਾਈ ਦੇ ਵਿਹੜੇ ਅੰਦਰ ਜਿਵੇਂ ਵਿਹੜੇ 'ਚ ਦਰੀ ਵਿਛੀ ਹੁੰਦੀ ਆ, ਸੀਆਰਪੀ ਦੀਆਂ ਲਾਸ਼ਾਂ
ਹੇ ਬੂਹਾ ਖੋਲਿਆ ਹੋ ਹੋ ਨੇਤਰ ਵੱਖਰਾ ਜੋਸ਼ ਦੇ ਨਾਲ ਸੀ।
ਲਾਲ ਸੀ, ਜਲਾਲ ਸੀ, ਨਾਲ ਸੀ, ਆ ਬੋਲੇ ਗੱਜ ਕੇ।
ਜਦੋਂ
ਬੂਹਾ ਖੋਲਿਆ ਸ਼ੇਰ ਨੇ,
ਉਹਦੇ
ਚਿਹਰੇ ਉੱਤੇ ਲਾਲੀਆਂ ਆਈਆਂ,
ਉਹਦੇ ਮੱਥੇ ਉੱਤੇ ਪੈ ਗਈਆਂ
ਪੈ ਗਈਆਂ ਤਿਊੜੀਆਂ।
ਉਹਦੇ
ਮੱਥੇ ਉੱਤੇ ਪੈ ਗਈਆਂ ਤਿਊੜੀਆਂ,
ਮੀਂਹ ਵਾਂਗ ਉਹਨਾਂ
ਗੋਲੀਆਂ ਵਰਾਈਆਂ।
ਇਹਨੂੰ ਆਖਦੇ ਮੁਕਾਬਲਾ
ਮੁਕਾਬਲਾ ਜੇ ਮੂਜੀਆ।
ਇਹਨੂੰ ਆਖਦੇ
ਆਖਦੇ ਮੁਕਾਬਲਾ ਜੇ ਮੂਜੀਆ।
ਤੁਸੀਂ ਨਿੱਤ ਕਰਦੇ
ਕਰਦੇ ਸੀ ਮਨ ਆਈਆ।
ਉਹਦੇ ਨੇਤਰਾਂ ਹੋ ਮੇਰੀ ਦਾਦ ਓਏ, ਉਹਦੇ ਨੇਤਰਾਂ ਨੇ
ਖੂਨ ਉਗ ਲੱਛਿਆ, ਵੇਖ ਵੈਰੀ ਦੀਆਂ ਉੱਡੀਆਂ ਹਵਾਈਆਂ।
ਕਈ ਜਾਨ ਬਚਾ
ਕੇ ਪਿੱਛੇ ਦੌੜਦੇ,
ਕਈ ਜਾਨ
ਬਚਾ ਕੇ ਪਿੱਛੇ ਦੌੜਦੇ,
ਮੌਤ ਵੇਖ ਪਿੱਛੋਂ ਜੱਫੀਆਂ
ਪਾਈਆਂ।
ਆਖਰ ਵਿਹੜੇ ਵਿੱਚ
ਆ ਗਏ ਤਿੰਨੇ ਸੂਰਮੇ, ਵਿੱਚ ਆ ਗਏ ਤਿੰਨੇ ਸੂਰਮੇ,
ਆਖਰ ਵਿਹੜੇ ਚਾਦਰ ਭੁੱਲ ਗਿਆ ਸਭ
ਚਤੁਰਾਈਆਂ।
ਸੋਲ ਕਰੜੇ ਵਕਾਏ
ਹੱਥ ਯੋਧਿਆ,
ਸੋਲ ਕਰੜੇ ਵਕਾਏ
ਹੱਥ ਯੋਧਿਆ, ਧੰਨ ਸੂਰੇ ਧੰਨ ਉਹਨਾਂ ਦੀਆਂ ਮਾਈਆਂ, ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਤੇਰੀਆਂ, ਤੇਰੀਆਂ, ਹਾਂ ਨੀ ਹਾਂ ਵਾਰਾਂ ਤੁਰੀਆਂ ਜਾ।
ਮਰਦਾ
ਵਿਹੜੇ 'ਚ ਮੁਕਾਬਲਾ ਸ਼ੁਰੂ ਹੋਇਆ। ਜਦੋਂ ਸੀਆਰਪੀ ਵਾਲੇ ਬਾਹਰ ਨੂੰ ਭੱਜੇ ਤੇ ਪਹਿਲੇ ਹੱਲੇ ਆਰਪੀ ਸਿੰਘ ਤੇਜਾ ਮਰਿਆ, ਧਰਤੀ ਤੇ ਡਿੱਗਾ। ਉਹਦੇ ਡਿੱਗੇ ਹੋਏ ਦੀ ਛਾਤੀ ਦੇ ਉੱਤੇ ਆ ਕੇ ਭਾਈ ਪੱਪੂ ਗੋਰੇ ਨੇ ਪੈਰ ਰੱਖ ਕੇ ਆਖਿਆ, ਤੇਜਿਆ ਤਾਂ ਉੱਠ, ਤੂੰ ਕਹਿੰਦਾ ਸਾ ਗੋਰੇ ਨੂੰ ਜਿਪਸੀ ਦੇ ਮਗਰ ਪਾ ਕੇ ਧੂ ਕੇ ਖੜਨਾ, ਵੇਖ ਲੈਨੇ ਆ ਜਿਹਦੀਆਂ ਬਾਹਾਂ 'ਚ ਜ਼ੋਰ ਆ।
ਉਹ ਧੂ ਕੇ ਲੈ ਜਾਊਗਾ। ਆਰਪੀ ਸਿੰਘ ਤੇਜਾ ਵਿਹੜੇ 'ਚ ਮਰਿਆ, ਸੀਆਰਪੀ ਵਾਲੇ ਵਿਹੜੇ 'ਚ ਮਰੇ, ਇੱਥੋਂ ਤਿੰਨੇ ਖਾੜਕੂ ਵਿਹੜੇ 'ਚੋਂ ਬਾਹਰ ਨੂੰ ਭੱਜਦੇ ਆ। ਮੇਰੇ ਬਾਕੀ ਦੇ ਸਮੇਂ 'ਚੋਂ ਪੰਦਰਾਂ ਕੁ ਮਿੰਟ ਦੀ ਕਟੌਤੀ ਹੋਈ ਆ, ਇਸ ਕਰਕੇ ਮੈਂ ਅਗੇਰੇ ਨਹੀਂ ਜਾਣਾ ਚਾਹੁੰਦਾ। ਇਸ ਤੋਂ ਅਗੇਰੇ ਭਾਈ ਪੱਪੂ ਗੋਰੇ ਦਾ ਮੁਕਾਬਲਾ ਹੈਗਾ ਏ। ਉਹਨੇ ਕਸ਼ਮੀਰ ਸਿੰਘ ਏਐਸਆਈ ਉਹ ਬੰਦਾ ਮਾਰਨਾ ਜਿਹਨੇ ਕਦੇ ਗ੍ਰੰਥੀ ਸਿੰਘ ਦੀਆਂ ਲੱਤਾਂ ਤੋੜੀਆਂ ਸੀ, ਉਹ ਬਾਹਰ ਹੀ ਟੱਕਰ ਪੈਣਾ ਉਹਨੂੰ ਜਿਪਸੀ ਦੇ ਵਿੱਚ ਹੀ। ਉਹਨੂੰ ਮਾਰ ਕੇ ਭਾਈ ਪੱਪੂ ਗੋਰਾ ਫਿਰ ਖੇਤਾਂ 'ਚ ਕਿੱਦਾਂ ਜਾਵੇਗਾ, ਕਿੱਦਾਂ ਉਹਦੇ ਲੱਤ 'ਚ ਗੋਲੀ ਵੱਜੇਗੀ, ਉਹ ਨਾਲ ਦਿਆਂ ਨੂੰ ਕਿੱਦਾਂ ਖੁਸ਼ੀਆਂ ਦੇਵੇਗਾ, ਫਿਰ ਉਹ ਕੱਲਾ ਕਿੱਦਾਂ ਸ਼ਾਮਾਂ ਤੱਕ ਜੂਝੇਗਾ, ਤੇ ਭਾਈ ਪੱਪੂ ਗੋਰੇ ਦੀ ਮਾਤਾ ਆਪਣੇ ਪੁੱਤ ਦਾ ਮੁਕਾਬਲਾ ਕੋਠੇ ਤੇ ਖਲੋ ਕੇ ਕਿੱਦਾਂ ਸਾਰੀ ਦਿਹਾੜੀ ਵੇਖੂਗੀ। ਇਹ ਦਾਸਤਾਨ ਮੇਰੀ ਅਜੇ ਚੱਲਦੀ ਹੈ, ਪਰ ਸਮਾਂ ਮੇਰਾ ਥੋੜਾ ਜਿਹਾ ਕੱਟਿਆ ਗਿਆ, ਇਸ ਕਰਕੇ ਮੈਂ ਉਸ ਤੋਂ ਅਗੇਰੇ ਨਹੀਂ ਜਾਣਾ ਚਾਹੁੰਦਾ। ਸਮੇਂ ਦੀ ਸਮਾਪਤੀ ਆ।